ਦੇਖੋ, ਟਾਈਮ ਮੰਗੀ ਜਾਂਦੇ ਹੈ, ਇਹਨਾਂ ਨੂੰ ਆਪਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ। ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਹਨ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋ ਗਈ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ ਹੈ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ ਚ ਕਹਿੰਦੇ, ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ। ਔਰ ਇਹ ਇੱਥੇ ਨਹੀਂ ਲਾਈਆਂ ਗਈਆਂ, ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਔਰ ਇਹ ਸਾਰੇ ਜਿਹੜੇ ਆਫੀਸਰ ਨੇ ਇਹ ਜੋੜ ਤੋੜ ਦੀ ਰਾਜਨੀਤੀ 'ਚ ਲੱਗੇ ਹੋਏ ਨੇ। ਇਹ ਚਾਹੁੰਦੇ ਨੇ ਕਿ ਜਲਦ ਤੋਂ ਜਲਦ ਮੇਅਰ ਅਸੀਂ ਆਮ ਆਦਮੀ ਪਾਰਟੀ ਦਾ ਬਣਾ ਦਈਏ ਤੇ ਥੱਲੇ ਥੱਲੇ ਤੱਕ ਡਾਇਰੈਕਸ਼ਨਸ ਸਿਵਲ ਦੇ ਅਧਿਕਾਰੀਆਂ ਤੇ ਪੁਲਿਸ ਦੇ ਅਧਿਕਾਰੀਆਂ ਨੂੰ ਇਸ ਤਰ੍ਹਾਂ ਦੀਆਂ ਡਾਇਰੈਕਸ਼ਨਸ ਹੈਗੀਆਂ, ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਦਾ ਸੁਪਨਾ ਪੂਰਾ ਨਹੀਂ ਹੋਏਗਾ।
ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਰੋਪ ਲਾਇਆ ਕਿ ਸਰਕਾਰਾਂ ਵੱਲੋਂ ਆਪਣੇ ਮੇਅਰ ਬਣਾਉਣ ਵਾਸਤੇ ਅਫਸਰਸ਼ਾਹੀ ਉੱਪਰ ਦਬਾਅ ਬਣਾਇਆ ਜਾ ਰਿਹਾ ਹੈ। ਲੁਧਿਆਣਾ ਦੇ ਇੱਕ ਨਿੱਜੀ ਹੋਟਲ ਵਿੱਚ ਸ਼ਹਿਰ ਦੇ ਨਵੇਂ ਬਣੇ ਕੌਂਸਲਰਾਂ ਨਾਲ ਬੰਦ ਕਮਰਾ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਤੋਂ ਬਾਅਦ ਸੋਗ ਮਨਾ ਰਹੀ ਹੈ।
ਨਹੀਂ, ਕੋਈ ਮੀਟਿੰਗ ਨਹੀਂ ਸੀ, ਕਿਸੇ ਕਿਸਮ ਦੀ ਵੀ ਮੀਟਿੰਗ ਨਹੀਂ ਸੀ ਬਿਲਕੁਲ ਵੀ, ਔਰ ਆਪਸ ਵਿੱਚ ਗੱਲਬਾਤ ਸੀਗੀ। ਉਹ ਅਕਸਰ ਹੀ ਜਦੋਂ ਅਸੀਂ ਬੈਠੇ ਹਾਂ, ਕੌਂਸਲਰ ਮਿਲੇ ਸੀ, ਉਹਨਾਂ ਨੂੰ ਮੁਬਾਰਕਬਾਦ ਦਿੱਤੀ, ਪਰ ਕੋਈ ਕਿਸੇ ਅਫੀਸ਼ੀਅਲ ਅਸੀਂ ਮੀਟਿੰਗ ਕਿਸੇ ਪ੍ਰਕਾਰ ਦੀ ਨਹੀਂ ਕਰ ਰਹੇ।
ਸਰ, ਕਿਤੇ ਨਵੇਂ ਬਣੇ ਕੌਂਸਲਰ ਮੇਅਰ ਲੈਵਲ ਕਿੱਥੇ ਰੇੜਕਾ ਕਿੱਥੇ ਫਸਿਆ ਵੀ ਆਪਣਾ ਭਾਜਪਾ ਨਾਲ ਜਾਂ ਕਾਂਗਰਸ ਆਪਣਾ ਵੀ ਅਲਾਇੰਸ ਨਹੀਂ ਹੋਇਆ, ਕਿੱਥੇ ਰੇੜਕਾ ਅ- ਅੜਿਆ?
ਨਹੀਂ ਜੀ, ਦੇਖੋ, ਕਿਸੇ ਪ੍ਰਕਾਰ ਦੇ ਕੋਈ ਅਲਾਇੰਸ ਦੀ ਕੋਈ ਗੱਲ ਹੀ ਨਹੀਂ ਹੋਈ। ਰੇੜਕੇ ਵਾਲੀ ਕਿਹੜੀ ਗੱਲ ਹੈ? ਇਕੱਲੀ ਵਧਾਈ ਤੇ ਡਾਕਟਰ ਮਨਮੋਹਨ ਸਿੰਘ ਜੀ ਦੇ ਜਿਸ ਪ੍ਰਕਾਰ ਅ, ਉਹਨਾਂ ਦੀ ਦੇਣ ਸੀਗੀ ਇਸ ਦੇਸ਼ ਨੂੰ, ਉਹਦੇ ਬਾਰੇ ਗੱਲ ਹੋਈ। ਐਂਡ ਅਸੀਂ ਇਹ ਮੰਗ ਰੱਖੀ ਹੈ ਕਾਂਗਰਸ ਪਾਰਟੀ ਨੇ, ਅ, ਖੜਗੇ ਸਾਹਿਬ ਨੇ, ਰਾਹੁਲ ਗਾਂਧੀ ਜੀ ਨੇ ਔਰ ਪੰਜਾਬ ਦੀ ਕਾਂਗਰਸ ਨੇ ਵੀ ਕਿ ਡਾਕਟਰ ਮਨਮੋਹਨ ਸਿੰਘ ਜੀ ਦੇ ਸਨਮਾਨ ਦੇ ਵਿੱਚ ਜਗ੍ਹਾ ਅਲਾਟ ਕਰਨੀ ਚਾਹੀਦੀ ਹੈ ਜਲਦ ਤੋਂ ਜਲਦ, ਤੇ ਰਾਜਘਾਟ ਤੇ ਅਗਰ ਉਹਨਾਂ ਦਾ ਅੰਤਿਮ ਸੰਸਕਾਰ ਹੁੰਦਾ ਤਾਂ ਇਹ ਬਿਹਤਰੀਨ ਹੁੰਦਾ। ਤੇ ਹੁਣ ਵੀ ਸਾਡੀ ਕੇਂਦਰ ਸਰਕਾਰ ਤੋਂ ਇਹ ਪੁਰਜ਼ੋਰ ਮੰਗ ਹੈ ਕਿ ਡਾਕਟਰ ਸਾਹਿਬ ਨੂੰ ਬਣਦਾ ਸਨਮਾਨ ਜਿਹੜਾ ਹੈ ਉਹ ਦੇਣਾ ਚਾਹੀਦਾ ਹੈ। ਔਰ ਅਸੀਂ ਪੰਜਾਬ ਸਰਕਾਰ ਨੂੰ ਵੀ, ਮੈਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਾਂਗਾ, ਕੋਈ ਸਪੈਸ਼ਲ ਜਗ੍ਹਾ ਤੇ ਸਾਨੂੰ ਡਾਕਟਰ ਮਨਮੋਹਨ ਸਿੰਘ ਜੀ ਦੀ ਯਾਦਗਾਰ ਜਿਹੜੀ ਹੈ ਉਹ ਬਣਾਉਣੀ ਚਾਹੀਦੀ ਹੈ ਔਰ ਇਹਦੇ ਅਸੀਂ ਉਪਰਾਲਾ ਕਰਾਂਗੇ। ਅਗਰ ਇਹ ਸਰਕਾਰ ਨਹੀਂ ਬਣਾਏਗੀ ਤਾਂ ਸੱਚੇ ਪਾਤਸ਼ਾਹ ਕਿਰਪਾ ਕਰੇ, ਸਰਕਾਰ ਆਉਣ ਤੇ ਡਾਕਟਰ ਮਨਮੋਹਨ ਸਿੰਘ ਜੀ ਦੀ ਯਾਦਗਾਰ ਪੰਜਾਬ ਦੇ ਵਿੱਚ, ਕਿਉਂਕਿ ਉਸ ਉਹਨਾਂ ਵਿਅਕਤੀ ਨੇ ਦੇਸ਼ ਨੂੰ ਤਾਂ ਦਿੱਤਾ ਹੀ ਦਿੱਤਾ, ਮੈਂ ਸਮਝਦਾ ਕਿ ਇੱਕ ਰੋਲ ਮਾਡਲ ਸਨ, ਇੱਕ ਚਾਨਣ ਮੀਨਾਰਾ ਸਨ, ਜਿਨ੍ਹਾਂ ਨੂੰ ਦੇਖ ਕੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਬੱਚਿਆਂ ਨੇ ਪ੍ਰੇਰਿਤ ਹੋਣਾ ਹੈ ਕਿ ਜਿਸ ਪ੍ਰਕਾਰ ਦਾ ਜੀਵਨ ਕਿੱਥੋਂ ਚੱਲ ਕੇ ਕਿੱਥੋਂ ਤੱਕ ਉਹ ਪਹੁੰਚੇ, ਤੇ ਨਾ ਕੇਵਲ ਪੰਜਾਬ ਔਰ ਦੇਸ਼, ਦੁਨੀਆ ਦੇ ਵੱਡੇ ਵੱਡੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੇ ਉਹਨਾਂ ਨੂੰ ਸਲਾਹਿਆ ਸਾਦਗੀ ਦੇ ਵਾਸਤੇ, ਉਹਨਾਂ ਦੀ ਅਕਲਮੰਦੀ ਵਾਸਤੇ, ਜਿਸ ਪ੍ਰਕਾਰ ਦੀ ਉਹ ਉਹਨਾਂ ਨੂੰ ਸਮਝ ਸੀਗੀ ਤੇ ਉਹਨਾਂ ਦੇ ਸਮੇਂ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਅਸੀਂ ਮੱਲਾਂ ਮਾਰੀਆਂ, ਨਵੇਂ ਨਵੇਂ ਐਕਟਸ ਲੈ ਕੇ ਆਏ, ਕਾਨੂੰਨ ਬਣਾਏ, ਇਹ ਕੇਵਲ ਤੇ ਕੇਵਲ ਡਾਕਟਰ ਸਾਹਿਬ ਦੀ ਦੇਣ ਸੀ। ਸੋ ਸਰਕਾਰ ਆਉਣ ਤੇ ਜੇ ਹੁਣ ਨਾ ਕਿਸੇ ਨੇ ਕੀਤਾ ਤਾਂ ਅਸੀਂ ਜ਼ਰੂਰ ਕਰਾਂਗੇ।
ਸਰ, ਜਿਵੇਂ ਜੋੜ ਤੋੜ ਦੀ ਰਾਜਨੀਤੀ ਜੋੜ ਤੋੜ ਦੀ ਰਾਜਨੀਤੀ
ਸਰ, ਭਾਰਤ ਰਤਨ ਮਿਲੇ, ਭਾਰਤ ਰਤਨ ਦੀ ਗੱਲ ਕੀਤੀ ਹੈ ਵੀ ਭਾਰਤ ਰਤਨ ਮਿਲੇ।
ਭਾਰਤ ਰਤਨ ਫॉर ਡਾਕਟਰ ਮਨਮੋਹਨ ਸਿੰਘ ਵਾਸਤੇ ਮੈਂ ਸਮਝਦਾ ਕਿ ਮੰਗ ਨਹੀਂ ਰੱਖਣੀ ਚਾਹੀਦੀ। ਇਹ ਘਰੇ ਜਾ ਕੇ ਸਨਮਾਨ ਆਪ ਦੀ ਆਪ, ਕੋਈ ਐਸਾ ਵਿਅਕਤੀ ਜਿਨ੍ਹਾਂ ਨੂੰ ਭਾਰਤ ਰਤਨ ਮਿਲੇ ਹੈ, ਬਹੁਤ ਸਭ ਆਪਣੇ ਆਪ ਦੇ ਵਿੱਚ ਉਹਨਾਂ ਦੀ ਬਹੁਤ ਅਹਿਮੀਅਤ ਹੈਗੀ ਹੈ, ਲੇਕਿਨ ਡਾਕਟਰ ਮਨਮੋਹਨ ਸਿੰਘ ਬਹੁਤ ਹੀ ਜ਼ਿਆਦਾ, ਮੈਂ ਸਮਝਦਾ ਕਿ ਉਦੋਂ ਵੀ ਵੱਡਾ ਕੱਦ ਹੈ। ਭਾਰਤ ਰਤਨ ਵਾਸਤੇ ਅਗਰ ਡਿਮਾਂਡ ਕਰਾਂਗੇ, ਇਹ ਚੰਗੀ ਗੱਲ ਨਹੀਂ ਹੈ। ਭਾਰਤ ਰਤਨ ਤਾਂ ਆਪਣੇ ਆਪ ਸਰਕਾਰ ਨੂੰ ਘਰ ਜਾ ਕੇ ਦੇ ਕੇ ਆਉਣਾ ਚਾਹੀਦਾ।
ਕੀ ਆਸ ਹੈ ਕੀ ਲੱਗਦਾ?
ਸਰ, ਜਿਵੇਂ ਜੋੜ ਤੋੜ ਦੀ ਰਾਜਨੀਤੀ ਚੱਲ ਰਹੀ ਹੈ, ਜਿਵੇਂ ਅ, ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਲਗਾਤਾਰ ਦਬਾਅ ਪਾਇਆ ਜਾ ਰਿਹਾ, ਪਰਚੇ ਕਰਨ ਦੀ ਧਮਕੀ ਦਿੱਤੀ ਜਾ ਰਹੀ ਹੈ।
ਹਾਂਜੀ, ਦੇਖੋ ਦੇਖੋ ਗੱਲ ਇਹ ਹੈ ਗੱਲ ਇਹ ਹੈ ਪੁਲਿਸ ਆਫੀਸਰਾਂ ਦੀ, ਮੈਨੂੰ ਲੱਗਦਾ ਕਿ ਹੈੱਡ ਆਫ the police ਇੱਥੇ ਲੁਧਿਆਣਾ ਐਂਡ ਕਮਿਸ਼ਨਰ ਸਾਹਿਬ ਜਿਹੜੇ ਨੇ I S Jorwal ਸਾਹਿਬ, ਇਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਔਰ ਇਹ ਇੱਥੇ ਨਹੀਂ ਲਾਈਆਂ ਗਈਆਂ, ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਡਿਊਟੀਆਂ ਲੱਗੀਆਂ। ਔਰ ਇਹ ਸਾਰੇ ਜਿਹੜੇ ਆਫੀਸਰ ਨੇ ਇਹ ਜੋੜ ਤੋੜ ਦੀ ਰਾਜਨੀਤੀ 'ਚ ਲੱਗੇ ਹੋਏ ਨੇ। ਇਹ ਚਾਹੁੰਦੇ ਨੇ ਕਿ ਜਲਦ ਤੋਂ ਜਲਦ ਮੇਅਰ ਅਸੀਂ ਆਮ ਆਦਮੀ ਪਾਰਟੀ ਦਾ ਬਣਾ ਦਈਏ ਤੇ ਥੱਲੇ ਥੱਲੇ ਤੱਕ ਡਾਇਰੈਕਸ਼ਨਸ ਸਿਵਲ ਦੇ ਅਧਿਕਾਰੀਆਂ ਤੇ ਪੁਲਿਸ ਦੇ ਅਧਿਕਾਰੀਆਂ ਨੂੰ ਇਸ ਤਰ੍ਹਾਂ ਦੀਆਂ ਡਾਇਰੈਕਸ਼ਨਸ ਹੈਗੀਆਂ, ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਦਾ ਸੁਪਨਾ ਪੂਰਾ ਨਹੀਂ ਹੋਏਗਾ।
Sir, election
ਸੋ ਮੈਂ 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 ਇੰਨਾ ਹੀ ਕਹਿਣਾ ਚਾਹੁੰਦਾ, ਕਿਉਂਕਿ ਡਾਕਟਰ ਸਾਹਿਬ ਦੇ ਸ਼ੋਕ ਦੇ ਦਿਨ ਨੇ, ਅਸੀਂ ਇਸ ਤੋਂ ਬਾਅਦ ਮੈਂ ਕਿਸੇ ਪੋਲੀਟੀਕਲ ਐਕਟੀਵਿਟੀ ਅਸੀਂ ਤਿੰਨ ਤਰੀਕ ਨੂੰ ਤੱਕ, ਜਿੰਨਾ ਚਿਰ ਉਹ ਸੱਤ ਦਿਨ ਸ਼ੋਕ ਦੇ ਦਿਨ ਨੇ, ਹੋਰ ਕਿਸੇ ਪ੍ਰਕਾਰ ਦੀ ਅਸੀਂ ਪੋਲੀਟੀਕਲ
ਸਰ, ਸੁਪਰੀਮ ਕੋਰਟ ਦੇ ਵਿੱਚ ਸਰ ਹੀਅਰਿੰਗ ਹੋਈ ਹੈ ਡੱਲੇਵਾਲ ਸਾਹਿਬ ਨੂੰ ਲੈ ਕੇ, ਤਿੰਨ ਦਿਨ ਦਾ ਟਾਈਮ ਮੰਗਿਆ ਪੰਜਾਬ
sir election ਫੇਰ ਹੋਇਆ, ਇਲੈਕਸ਼ਨ ਫੇਰ ਹੋਇਆ ਪੰਜਾਬ ਮੇਅਰ ਦੇ ਇਲੈਕਸ਼ਨ ਫੇਰ।
ਹਾਂਜੀ,
ਸੁਪਰੀਮ ਕੋਰਟ ਹੀਅਰਿੰਗ ਹੋਈ ਹੈ ਡੱਲੇਵਾਲ ਸਾਹਿਬ ਨੂੰ ਲੈ ਕੇ, ਅੱਜ ਫਿਰ ਤਿੰਨ ਦਿਨ ਦਾ ਟਾਈਮ ਮੰਗਿਆ ਪੰਜਾਬ ਸਰਕਾਰ ਨੇ, ਤੁਹਾਨੂੰ ਕੀ ਲੱਗਦਾ ਹੈ?
ਦੇਖੋ ਹਮ ਟਾਈਮ ਮੰਗੀ ਜਾਂਦੇ ਹੈ, ਇਹਨਾਂ ਨੂੰ ਆਪਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ। ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋ ਗਈ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ, ਫਿਰ ਇਹ ਗੱਲ ਇੱਥੋਂ ਤੱਕ ਨਹੀਂ ਰੁਕੇਗੀ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ ਹੈ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ 'ਚ ਕਹਿੰਦੇ ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ, ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹੁੰਦਾ ਹੈ। ਸੋ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ। ਇਹਦੇ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰਕੇ ਇਹਦਾ ਫੈਸਲਾ ਲੈਣਾ।
ਮੀਟਿੰਗ ਵੀ ਹੋਈ ਸੀ ਨਗਰ ਨਿਗਮ ਦੇ ਜਿਹੜੇ ਇਲੈਕਸ਼ਨ ਹੋਏ, ਬਿਲਕੁਲ ਫੇਅਰ ਹੋਏ ਸੀ ਮੰਨਦੇ ਸੀ ਨਗਰ ਨਿਗਮ?
ਸਰ, ਭਾਜਪਾ ਕਹਿ ਰਹੀ ਵੀ ਦਲਜੀਤ,
ਸਰ, ਨਗਰ ਨਿਗਮ ਦੇ ਇਲੈਕਸ਼ਨ ਫੇਅਰ ਹੋਏ ਕਿ ਨਹੀਂ ਹੋਏ?
ਸਰ, ਮੈਂ ਤੁਹਾਨੂੰ
ਕਹਿੰਦੇ ਦਲਜੀਤ ਦਾ ਸ਼ੋਅ ਰੱਦ।
ਸਰ, ਸਵਾਲ ਇਹ ਹੈ ਵੀ ਨਗਰ ਨਿਗਮ ਇਲੈਕਸ਼ਨ
ਸਰ, ਕਹਿੰਦੇ
ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੈਂ ਹੁਣ ਪੋਲੀਟੀਕਲ
ਫੇਅਰ ਹੋਏ ਕਿ ਨਿਸ਼ਪਕਸ਼ ਹੋਏ ਕਿ ਨਹੀਂ?
ਸਰ, ਨਹੀਂ,
ਸਟੇਟਮੈਂਟਸ ਇਸ
ਸਰ, ਦਲਜੀਤ ਦਾ ਸ਼ੋਅ ਰੱਦ ਹੋਣ ਸੰਬੰਧੀ।
ਦਲਜੀਤ ਦਾ ਸ਼ੋਅ ਲੈ ਕੇ ਡਾਕਟਰ ਸਾਹਿਬ, ਇੱਕ ਪਾਸੇ
ਸੱਤ ਸੱਤ
ਸੱਤ ਦਿਨ ਦਾ ਸ਼ੋਕ ਹੈ, ਫਿਰ ਵੀ ਅੱਜ ਦਲਜੀਤ ਦੋਸਾਂਝ ਦਾ ਪ੍ਰੋਗਰਾਮ ਹੋ ਰਿਹਾ।
ਇੱਕ ਪਾਸੇ ਸ਼ੋਅ ਹੈ, ਦੂਜੇ ਪਾਸੇ ਦਲਜੀਤ ਦੋਸਾਂਝ ਸ਼ੋਅ ਹੋ ਰਿਹਾ ਹੈਗਾ।
ਸੱਤ ਦਿਨਾਂ ਦਾ ਸ਼ੋ- ਦੇਖੋ ਜੀ, ਜਿਹੜਾ ਜੋ ਜਿਸ ਤਰ੍ਹਾਂ ਦਾ ਵੀ ਕਰ ਰਿਹਾ ਹੈ, ਅਸੀਂ ਆਪਦੀਆਂ ਭਾਵਨਾਵਾਂ ਜਿਹੜੀਆਂ ਉਹ ਦੇਸ਼ ਦੇ ਲੋਕਾਂ ਦੇ ਸਾਹਮਣੇ ਪ੍ਰਗਟ ਕੀਤੀਆਂ ਕਿ ਕਾਂਗਰਸ ਪਾਰਟੀ ਨੇ ਸੱਤ ਦਿਨਾਂ ਦਾ ਜਿਹੜਾ ਸ਼ੋਕ ਸੰਦੇਸ਼ ਦਿੱਤਾ ਹੈ। ਬਾਕੀ ਹੁਣ ਪੰਜਾਬੀਆਂ ਦੀ, ਹਿੰਦੁਸਤਾਨੀਆਂ ਦੀ, ਲੋਕਾਂ ਦੀ ਆਪਣੀ ਆਪਣੀ ਮਰਜ਼ੀ ਹੈ।
ਨਹੀਂ, ਨੈਸ਼ਨਲ
ਮੈਂ ਅੱਜ ਦੇ ਮੌਕੇ ਤੇ ਕਿਸੇ ਦੀ ਇਸ ਤਰ੍ਹਾਂ ਕੋਈ ਨਿਖੇਧੀ ਜਾਂ ਹਾਂ ਪੱਖ ਜਾਂ ਨਾ ਪੱਖ, ਇਹੋ ਜਿਹੀ ਗੱਲ ਕਰਨੀ ਨਹੀਂ ਚਾਹੁੰਦਾ।